ਇਹ ਸ਼ੇਅਰ ਸਰਕਾਰ ਤੇ ਲੋਕਾਂ ਨੇ ਮੈਨੂੰ ਭੇਜਿਆ ਕਿ "कागज़ पर विकास चमके, ज़मीं पर बसे अंधेरा, राज्य की किस्मत लिख रहा है अनुभवहीन पहरेदारों का डेरा।" ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਐਸੇ ਕਈ ਛੋਟੇ-ਛੋਟੇ ਮੁੱਦੇ, ਪੰਜਾਬ ਦੀ ਗੱਲ ਛੱਡੀਏ, ਮੈਂ ਆਪਣੇ ਸੁਜਾਨਪੁਰ ਹਲਕੇ ਦੀ ਗੱਲ ਕਰਨਾ, ਰੋਡਸ ਦੀ ਇੰਨੀ ਪ੍ਰੋਬਲਮ ਹੈ ਕਿ ਲੋਕਾਂ ਨੂੰ ਧਰਨੇ ਲਾਣੇ ਪੈ ਰਹੇ ਆ। ਕਈ ਐਸੇ ਪਿੰਡ ਹੈ ਜਿਨ੍ਹਾਂ ਨੇ ਬਲਾਕ ਸੰਮਤੀ ਇਲੈਕਸ਼ਨਸ ਦਾ ਬਾਈਕਾਟ ਕੀਤਾ ਔਰ ਉਹਦੇ ਵਿੱਚ ਲੋਕੀ ਸਿੱਧੇ ਅਸਿੱਧੇ ਤੌਰ ਤੇ MLA ਨੂੰ ਜ਼ਿੰਮੇਵਾਰ ਠਹਿਰਾ ਦਿੰਦੇ ਆ ਕਿ ਇਹ ਨਹੀਂ ਕਰ ਪਾ ਰਹੇ, ਨਹੀਂ ਬਣ ਰਿਹਾ। ਸੜਕਾਂ ਦੀ ਗੱਲ ਕਰੀਏ, ਜੁਗਿਆਲ ਰੋਡ ਜਿਹੜੀ ਹੈ ਕਿੰਨੇ ਸਾਲਾਂ ਤੋਂ ਆਪਣੀ ਹਾਲਤ ਤੇ ਰੋ ਰਹੀ ਹੈ। ਇਹ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਬਣਨੀ ਸੀ, ਪਰ ਇਹਨਾਂ ਦੀ ਕੁਝ ਅਫਸਰਾਂ ਦੀ ਨਲਾਇਕੀ ਕਰਕੇ ਕਹਿ ਸਕਣਾ ਕਿ ਉਹ ਜਿਹੜਾ ਫੰਡ ਸੀ ਪੂਰੇ ਪੰਜਾਬ ਦਾ, ਉਹ ਲੈਪਸ ਹੋਣ ਦੀ ਕਗਾਰ ਤੇ, ਸ਼ਾਇਦ ਲੈਪਸ ਵੀ ਹੋ ਗਿਆ ਹੋਏ। ਇਹਦਾ ਟੈਂਡਰ ਵੀ ਲੱਗ ਚੁੱਕਾ, ਸਭ ਕੁਝ ਫਾਰਮੈਲਿਟੀਜ਼ ਪੂਰੀਆਂ, ਪਰ ਸੜਕ ਦਾ ਕੰਮ ਨਹੀਂ ਲੱਗ ਰਿਹਾ। ਸੁਜਾਨਪੁਰ ਮਿਊਨਿਸਪਲ ਕਮੇਟੀ ਨੂੰ ਕਿੰਨੇ ਪੈਸੇ ਆਏ ਆ, I don't know. ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਲੱਗ ਰਹੇ ਆ, ਕਿਹਦੇ ਕਹਿਣ ਤੇ ਲੱਗ ਰਹੇ ਆ, ਜਾਂ ਪੰਜਾਬ ਦੇ ਵਿੱਚ ਕਹਿੰਦੇ ਸੀ ਕਿ ਫਲਾਣਾ ਰੰਗਲਾ ਪੰਜਾਬ ਦੇ ਤਹਿਤ ਫੰਡ ਆਣੇ ਆ, ਉਹ ਕਿੱਥੇ ਗਏ ਆ? MLA ਦੀ ਵਿਦਆਊਟ ਕੰਸੈਂਟ ਮੇਰੇ ਜੇ ਕਿਤੇ ਲੱਗੇ ਹੋਣ ਤੇ ਮੈਨੂੰ ਨਹੀਂ।
ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਅਨਮੋਲ ਸ਼ਰਮਾ। ਜਿਸ ਤਰ੍ਹਾਂ ਕਿ ਸੱਤਾ ਦੇ ਵਿੱਚ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈਗੀ ਆ ਔਰ ਇਸ ਨੂੰ ਬਣੇ ਹੋਏ ਜਿਹੜੇ ਆ ਉਹ 4 ਸਾਲ ਜਿਹੜੇ ਉਹ ਪੂਰੇ ਹੋ ਚੁੱਕੇ ਨੇ ਔਰ ਅਖੀਰਲਾ ਸਾਲ ਜਿਹੜਾ ਇਸ ਦਾ ਜਿਹੜਾ ਬਾਕੀ ਬਚਿਆ ਹੈਗਾ। ਸਾਡੀ ਟੀਮ jagbani ਦੀ ਜਿਹੜੀ ਆ ਉਹ ਹਲਕਾ ਸੁਜਾਨਪੁਰ ਦੇ ਵਿਖੇ ਪਹੁੰਚੀ ਹੈਗੀ ਆ ਔਰ ਸਾਡੇ ਨਾਲ ਹਲਕੇ ਦੇ MLA Naresh ਪੁਰੀ ਜੀ ਸਾਡੇ ਨਾਲ ਜੁੜੇ ਪਏ ਨੇ। ਉਹਨਾਂ ਨਾਲ ਪਹਿਲੇ ਗੱਲਬਾਤ ਕਰਦੇ ਹਾਂ ਕਿ ਸਭ ਤੋਂ ਪਹਿਲੇ ਤੇ jagbani 'ਚ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਇਹ ਸ਼ੇਅਰ ਸਰਕਾਰ ਤੇ ਲੋਕਾਂ ਨੇ ਮੈਨੂੰ ਭੇਜਿਆ ਕਿ "कागज़ पर विकास चमके, ज़मीं पर बसे अंधेरा, राज्य की किस्मत लिख रहा है अनुभवहीन पहरेदारों का डेरा।"
ਸਰ, ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, 4 ਸਾਲ ਬੀਤ ਚੁੱਕੇ ਨੇ। ਤੁਹਾਡੇ ਹਲਕੇ ਦੇ ਵਿੱਚ ਜੇ ਕੰਮਾਂ ਦੀ ਗੱਲ ਕਰੀਏ ਤੇ ਕਿੰਨੇ ਕੁ ਕੰਮ ਕਰਵਾਏ ਗਏ ਨੇ?
ਪਹਿਲੇ ਤੇ ਮੈਂ ਕਹਿੰਦਾ ਕਿ ਅਸੀਂ ਕਸੂਰਵਾਰ ਹਾਂ ਜਿਹੜੇ ਉਸ ਟਾਈਮ ਤੇ MLA ਬਣੇ। ਲੋਕਾਂ ਨੇ ਬੜੀ ਉਮੀਦਾਂ ਨਾਲ ਮੈਨੂੰ ਚੁਣਿਆ ਔਰ ਉਸ ਤੋਂ ਵੱਧ ਉਮੀਦਾਂ ਨਾਲ ਪੰਜਾਬ ਸਰਕਾਰ ਲਿਆਂਦੀ ਉਹਨਾਂ ਨੇ, ਇੱਕ ਐਸੀ ਸਰਕਾਰ ਜਿਹਨੇ ਕਲੀਨ ਸਵੀਪ ਕੀਤਾ ਪੰਜਾਬ 'ਚ। ਔਰ ਮੇਰੇ ਖਿਆਲ ਪੰਜਾਬ ਦੇ ਵਿੱਚ ਇਸ ਵੇਲੇ ਐਸੀ ਤੇ ਨਾ ਮਾਤਰ ਹੀ ਹੈ ਜਿਹੜੇ ਆਪੋਜੀਸ਼ਨ ਦੇ MLAs ਹੈ ਔਰ 90 ਪਲੱਸ MLAs ਜਿਹੜੇ ਹੈ ਉਹ ਰੂਲਿੰਗ ਪਾਰਟੀ ਦੇ ਹੈ। ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਐਸੇ ਕਈ ਛੋਟੇ-ਛੋਟੇ ਮੁੱਦੇ, ਪੰਜਾਬ ਦੀ ਗੱਲ ਛੱਡੀਏ, ਮੈਂ ਆਪਣੇ ਸੁਜਾਨਪੁਰ ਹਲਕੇ ਦੀ ਗੱਲ ਕਰਨਾ, ਰੋਡਸ ਦੀ ਇੰਨੀ ਪ੍ਰੋਬਲਮ ਹੈ ਕਿ ਲੋਕਾਂ ਨੂੰ ਧਰਨੇ ਲਾਣੇ ਪੈ ਰਹੇ ਆ। ਕਈ ਐਸੇ ਪਿੰਡ ਹੈ ਜਿਨ੍ਹਾਂ ਨੇ ਬਲਾਕ ਸੰਮਤੀ ਇਲੈਕਸ਼ਨਸ ਦਾ ਬਾਈਕਾਟ ਕੀਤਾ ਔਰ ਉਹਦੇ ਵਿੱਚ ਲੋਕੀ ਸਿੱਧੇ ਅਸਿੱਧੇ ਤੌਰ ਤੇ MLA ਨੂੰ ਜ਼ਿੰਮੇਵਾਰ ਠਹਿਰਾ ਦਿੰਦੇ ਆ। ਪਰ ਕਹਿਣਾ ਚਾਹੁੰਦਾ ਕਿ ਜਿਸਲੇ ਸਰਕਾਰਾਂ ਉੱਪਰ ਜਿਸ ਪਾਰਟੀ ਦੀਆਂ ਹੁੰਦੀਆਂ, ਉਹਨਾਂ ਦਾ ਬੜਾ ਵੱਡਾ ਰੋਲ ਹੁੰਦਾ। MLA ਦੇ ਵਿੱਚ ਇੱਕ ਮੀਡੀਏਟਰ ਦਾ ਹੀ ਕੰਮ ਕਰਦਾ, ਉਹਨੇ ਆਪਣੇ ਹਲਕੇ ਦੇ ਸਵਾਲ ਚੁੱਕਣੇ ਆ, ਸਵਾਲ ਜਵਾਬ ਕਰਨੇ ਆ, ਵਿਧਾਨ ਸਭਾ ਦੇ ਵਿੱਚ ਆਪਣੇ ਇਲਾਕੇ ਨੂੰ ਰਿਪਰੈਜ਼ੈਂਟ ਕਰਨਾ। ਔਰ ਮੈਂ ਕੋਸ਼ਿਸ਼ ਕੀਤੀ ਹੈ, ਜੋ ਬੈਸਟ ਮੈਂ ਕਰ ਸਕਦਾ ਸੀ ਕਰਨ ਦਾ ਯਤਨ ਕੀਤਾ।
ਤੁਸੀਂ ਮੁੱਦੇ ਵੀ ਕਈ ਚੁੱਕੇ ਹੈਗੇ ਆ।
ਜੀ।
ਚਾਹੇ ਬੱਸ ਸਟੈਂਡ ਦਾ ਮੁੱਦਾ ਹੋਵੇ ਜਾਂ ਫਾਟਕ ਪੈਂਦਾ ਹੈਗਾ ਤੁਹਾਡੇ ਸੁਜਾਨਪੁਰ ਦਾ ਸਭ ਤੋਂ ਵੱਡਾ ਜਿਹੜਾ ਮੁੱਦਾ ਹੈਗਾ, ਉਸ ਨੂੰ ਵੀ ਤੁਸੀਂ ਉੱਥੇ ਲੈ ਕੇ ਗਏ ਹੈਗੇ ਹੋ, ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਪਹਿਲੇ ਬੱਸ ਸਟੈਂਡ ਦਾ ਸੀਐਮ ਸਾਹਿਬ ਨੇ ਕਿਹਾ ਸੀ ਕਿ ਲੋਕੀ ਅਸਮਾਨ ਤੇ ਕਲੋਨੀਆਂ ਕੱਟਣ ਲੱਗ ਪਏ ਆ ਤੇ ਸੁਜਾਨਪੁਰ ਬੱਸ ਸਟੈਂਡ ਨੂੰ ਰੋਈ ਜਾਂਦਾ। ਉਹਨਾਂ ਨੇ ਮੇਰੇ ਨਾਲ ਪ੍ਰੋਮਿਸ ਕੀਤਾ ਸੀ 2022 ਦੇ ਵਿੱਚ, ਅੱਜ 4 ਸਾਲ ਬੀਤ ਚੁੱਕੇ ਆ, ਸੁਜਾਨਪੁਰ ਹਜੇ ਵੀ ਬੱਸ ਸਟੈਂਡ ਨੂੰ ਉਡੀਕਦਾ ਪਿਆ। ਫਿਰ ਗੱਲ ਕਰੀਏ ਜਿਹੜੀ ਇਹ ਨੈਰੋ ਗੇਜ ਨਹੀਂ ਹੈ, ਇਹ ਬ੍ਰੌਡ ਗੇਜ ਲਾਈਨ ਹੈ ਜਿਹੜੀ ਜੰਮੂ ਨੂੰ ਕਨੈਕਟ ਕਰਦੀ ਹੈ ਔਰ ਅਰਾਊਂਡ 70 ਪਲੱਸ ਟ੍ਰੇਨਸ ਇੱਥੋਂ ਨਿਕਲਦੀਆਂ ਔਰ ਇਹ ਫਾਟਕ ਜਿਹੜੇ ਨਾਸੂਰ ਬਣ ਚੁੱਕਿਆ ਸੁਜਾਨਪੁਰ ਲਈ। ਮੈਂ ਕੋਸ਼ਿਸ਼ ਕੀਤੀ, ਮੈਂ ਲੈਟਰਸ ਦੇ ਥਰੂ ਕੋਰਸਪੋਂਡੈਂਸ ਕੀਤੀ ਅਫਸਰਾਂ ਨਾਲ। ਇੱਕ ਮੇਰੇ ਕੋਲ ਐਸੀ ਲੈਟਰ ਆਈ ਜਿਹਦੇ ਵਿੱਚ ਇਹਨਾਂ ਨੇ ਪੰਜਾਬ ਸਰਕਾਰ ਦੇ PWD ਵਿਭਾਗ ਨੇ ਲਿਖਿਆ ਕਿ 100% ਜਿਹੜਾ ਫਾਈਨਾਂਸ ਹੈ ਸੈਂਟਰਲ ਗਵਰਨਮੈਂਟ ਕਰੇ, ਪਰ ਇਹ ਪੋਸੀਬਲ ਨਹੀਂ ਹੈ। ਉਹਨਾਂ ਨੂੰ ਕੀ ਇੰਟਰਸਟ ਹੈ ਪੰਜਾਬ ਦੇ ਵਿੱਚ, ਕਿਉਂ ਇਨਵੈਸਟ ਕਰਨਗੇ ਉਹ? ਰੇਸ਼ੋ ਹੋਣੀ ਚਾਹੀਦੀ ਹੈ 60-40 ਦੀ, 60 ਸੈਂਟਰ ਪਾਏ, 40% ਸਟੇਟ ਗਵਰਨਮੈਂਟ ਪਾਏ। ਤਕਰੀਬਨ 50 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜਿਹੜਾ ਓਵਰ ਬ੍ਰਿਜ ਦਾ, ਔਰ ਅਗਰ ਬਣ ਜੇ ਤੇ ਆਉਣ ਵਾਲੀ ਪੀੜ੍ਹੀਆਂ ਮੈਨੂੰ ਵੀ ਦੁਆਵਾਂ ਦੇਣਗੀਆਂ ਔਰ ਜਿਹੜੀ ਮੌਜੂਦਾ ਸਰਕਾਰ ਇਹਨੂੰ ਵੀ ਦੁਆਵਾਂ ਦੇਣਗੀਆਂ। ਪਰ ਅਫਸੋਸ ਹੈ ਕਿ ਇਹ ਨਹੀਂ ਕਰ ਪਾ ਰਹੇ, ਨਹੀਂ ਬਣ ਰਿਹਾ। ਸੜਕਾਂ ਦੀ ਗੱਲ ਕਰੀਏ, ਜੁਗਿਆਲ ਰੋਡ ਜਿਹੜੀ ਹੈ ਕਿੰਨੇ ਸਾਲਾਂ ਤੋਂ ਆਪਣੀ ਹਾਲਤ ਤੇ ਰੋ ਰਹੀ ਹੈ। ਇਹ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਬਣਨੀ ਸੀ, ਪਰ ਇਹਨਾਂ ਦੀ ਕੁਝ ਅਫਸਰਾਂ ਦੀ ਨਲਾਇਕੀ ਕਰਕੇ ਕਹਿ ਸਕਣਾ ਕਿ ਉਹ ਜਿਹੜਾ ਫੰਡ ਸੀ ਪੂਰੇ ਪੰਜਾਬ ਦਾ, ਉਹ ਲੈਪਸ ਹੋਣ ਦੀ ਕਗਾਰ ਤੇ, ਸ਼ਾਇਦ ਲੈਪਸ ਵੀ ਹੋ ਗਿਆ ਹੋਏ। ਇਹਦਾ ਟੈਂਡਰ ਵੀ ਲੱਗ ਚੁੱਕਾ, ਸਭ ਕੁਝ ਫਾਰਮੈਲਿਟੀਜ਼ ਪੂਰੀਆਂ, ਪਰ ਸੜਕ ਦਾ ਕੰਮ ਨਹੀਂ ਲੱਗ ਰਿਹਾ। ਮੈਂ ਬੜੀ ਵਾਰੀ ਅਫਸਰਾਂ ਨੂੰ ਫੋਨ ਕੀਤਾ, ਮੇਰੇ ਕੋਲ ਰਿਕਾਰਡਿੰਗ ਵੀ ਹੈ ਕਿ ਉਹ ਜੀ ਰੂਲਿੰਗ ਪਾਰਟੀ ਦੇ ਤੁਸੀਂ MLA ਨਹੀਂ, ਉਹ ਰੂਲਿੰਗ ਵਾਲੇ ਕਰਨਗੇ। ਮੈਂ ਕਿਹਾ ਸੜਕ ਦੀ ਸਹੂਲਤ ਦੇ ਦਿਓ, ਰੂਲਿੰਗ ਕਰੇ ਜਾਂ ਮੈਂ ਕਰਾਂ, it hardly matters, ਪਰ ਡਿਪੈਂਡ ਕਰਨਾ ਕਿ ਸੜਕ ਬਣ ਜਾਵੇ।
ਆਮ ਆਦਮੀ ਪਾਰਟੀ ਦੇ ਤੁਹਾਡੇ ਹਲਕਾ ਇੰਚਾਰਜ ਵੀ ਹੈਗੇ ਨੇ, ਉਹਨਾਂ ਵੱਲੋਂ ਕਿੰਨਾ ਕੁ ਕੰਮ ਕਰਵਾਇਆ ਗਿਆ ਹੈਗਾ?
ਦੇਖੋ, ਇਹ ਤੇ ਗਰਾਊਂਡ ਲੈਵਲ ਤੇ ਲੋਕੀ ਦੱਸਣਗੇ ਕਿ ਉਹਨਾਂ ਨੇ ਕੀ ਕੀਤਾ। ਮੈਂ ਉਹਦੇ ਬਾਰੇ ਕੋਈ ਛੀਂਟਾ ਕਸ਼ੀ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇਹ ਕਹਿਣਾ ਕਿ ਭਗਵੰਤ ਮਾਨ ਜੀ ਨੇ ਪ੍ਰੋਮਿਸ ਕੀਤਾ ਸੀ ਕਿ ਜਿੰਨੇ ਵੀ MLA, ਚਾਹੇ ਉਹ ਆਪੋਜੀਸ਼ਨ ਦੇ ਆ ਚਾਹੇ ਉਹ ਰੂਲਿੰਗ ਪਾਰਟੀ ਦੇ ਆ, ਹਰ ਹਲਕੇ ਨੂੰ 5 ਕਰੋੜ ਰੁਪਇਆ ਦਿੱਤਾ ਜਾਏਗਾ। ਮੈਨੂੰ ਕਿਸੇ ਨੇ ਨਾ ਇੰਟੀਮੇਟ ਕੀਤਾ, ਨਾ ਮੇਰੇ ਨਾਲ ਕਿਸੇ ਅਫਸਰ ਨੇ ਫੋਨ ਕੀਤਾ ਕਿ 5 ਕਰੋੜ ਆਇਆ ਨਹੀਂ ਆਇਆ, ਸੁਜਾਨਪੁਰ ਮਿਊਨਿਸਪਲ ਕਮੇਟੀ ਨੂੰ ਕਿੰਨੇ ਪੈਸੇ ਆਏ ਆ, I don't know. ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਲੱਗ ਰਿਹਾ, ਕਿਹਦੇ ਕਹਿਣ ਤੇ ਲੱਗ ਰਿਹਾ, ਜਾਂ ਪੰਜਾਬ ਦੇ ਵਿੱਚ ਕਹਿੰਦੇ ਸੀ ਕਿ ਫਲਾਣਾ ਰੰਗਲਾ ਪੰਜਾਬ ਦੇ ਤਹਿਤ ਫੰਡ ਆਣੇ ਆ, ਉਹ ਕਿੱਥੇ ਗਏ ਆ? MLA ਦੀ ਵਿਦਆਊਟ ਕੰਸੈਂਟ ਮੇਰੇ ਜੇ ਕਿਤੇ ਲੱਗੇ ਹੋਣ ਤੇ ਮੈਨੂੰ ਨਹੀਂ ਪਤਾ।
ਕੀ ਲੱਗਦਾ ਕਿ ਇਹ ਵਾਕਈ ਰੰਗਲਾ ਪੰਜਾਬ ਹੈ? ਜਿਸ ਤਰ੍ਹਾਂ ਦੇ ਗੈਂਗ ਵਾਰ ਹੋ ਰਹੇ ਨੇ, ਜਿਸ ਤਰ੍ਹਾਂ ਜੇ ਯੂਥ ਦੀ ਗੱਲ ਕਰੀਏ ਤੇ ਯੂਥ ਜਿਹੜਾ ਵਾ ਉਹ ਨਸ਼ਿਆਂ ਵੱਲ ਜਿਹੜਾ ਲਗਾਤਾਰ ਧਕੇਲਿਆ ਜਾ ਰਿਹਾ ਹੈਗਾ, ਤੇ ਇਹ ਕਹਿੰਦੇ ਹੈਗੇ ਨੇ ਕਿ ਮਤਲਬ ਨਸ਼ਿਆਂ ਵਿਰੁੱਧ ਜਿਹੜੀ ਸਰਕਾਰ ਹੈਗੀ ਆ, ਕੀ ਲੱਗਦਾ ਤੁਹਾਨੂੰ ਇਸ ਬਾਰੇ?
ਦੇਖੋ, ਸਰਕਾਰ ਆਪਣੇ ਲੈਵਲ ਤੇ ਪ੍ਰਯਾਸ ਕਰ ਰਹੀ ਹੋਏਗੀ ਕਿ ਜਿਹੜਾ ਸਾਡਾ ਨਸ਼ਾ ਪੰਜਾਬ ਚੋਂ ਖਤਮ ਹੋਏ, ਪਰ ਮੈਂ ਕਹਿੰਦਾ ਪੰਜਾਬ ਨੂੰ ਬਦਨਾਮ ਹੀ ਜ਼ਿਆਦਾ ਕਰਤਾ, ਬਦ ਸੇ ਬਦਨਾਮ ਬੁਰਾ ਹੋ ਗਿਆ, ਯੂਥ ਨੂੰ ਬਦਨਾਮ ਕਰ ਦਿੱਤਾ ਗਿਆ। ਅਗਰ ਇੱਕ ਬੰਦਾ ਪਿੰਡ ਦੇ ਵਿੱਚ ਕੋਈ ਨਸ਼ਾ ਕਰਦਾ, ਸਾਰਾ ਪਿੰਡ ਨਸ਼ੇੜੀ ਕਹਿ ਦਿੰਦੇ ਆ।
ਸਰ, ਇੱਕ ਵਾਅਦਾ ਇਹਨਾਂ ਨੇ ਇਹ ਵੀ ਕੀਤਾ ਸੀਗਾ ਕਿ ਜਿਹੜੀ ਲੇਡੀਜ਼ ਹੈਗੀ ਆ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦਿਆਂਗੇ, ਕਿਆ ਹੋਇਆ ਵਾਅਦਾ ਪੂਰਾ?
ਉਹ ਤੇ ਚਲੋ ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਦੇਣਾ ਹੀ ਪੈਣਾ, ਪਰ ਜਿੰਨੇ ਮਹੀਨੇ ਬੀਤ ਗਏ ਆ, ਮੈਂ ਕਹਿੰਦਾ ਉਹਨੇ ਹਿਸਾਬ ਨਾਲ ਹਜ਼ਾਰ ਨਾਲ ਗੁਣਾ ਕਰਕੇ ਓਨੇ ਪੈਸੇ ਦੇਣ, ਤਾਂ ਜੋ ਲੇਡੀਜ਼ ਨੂੰ ਵੀ ਲੱਗੇ ਕਿ ਜੋ ਵਾਅਦਾ ਕੀਤਾ ਸੀ ਉਹ ਪੂਰਾ ਹੋਇਆ।
ਤੇ ਹੁਣ ਜਿਹੜੀ ਇਹਨਾਂ ਨੇ ਸਕੀਮ ਕੱਢੀ ਹੈ 10 ਲੱਖ ਰੁਪਏ ਵਾਲੀ, ਕਿਆ ਉਹ ਖਰੀ ਉਤਰੇਗੀ ਸਰਕਾਰ ਇਹ?
ਮੈਨੂੰ ਪੋਸੀਬਲ ਤੇ ਨਹੀਂ ਲੱਗਦਾ, ਕਿਉਂਕਿ ਬਹੁਤ ਵੱਡਾ ਬਜਟ ਹੁੰਦਾ ਜੀ 10 ਲੱਖ ਰੁਪਇਆ, ਔਰ ਕਿੰਨੇ ਬੰਦੇ ਬਿਮਾਰ ਹੋਣਗੇ, ਕਿੰਨਿਆਂ ਨੂੰ ਪੈਸੇ ਮਿਲਣਗੇ, ਕਿੰਨੇ ਹਸਪੀਟਲ ਇਹ ਬੀਅਰ ਕਰਨਗੇ, ਇਹਦੇ ਤੇ ਮੈਨੂੰ ਥੋੜੀ ਸ਼ੰਕਾ ਲੱਗ ਰਹੀ ਹੈ। ਬਟ ਅਗਰ ਸਰਕਾਰ ਇਸ ਵਾਸ ਪ੍ਰਯਾਸ ਕਰੇ ਔਰ ਪ੍ਰਤੀ ਸਿੰਸੀਅਰ ਇਸ ਮਤਲਬ ਕੰਮ ਦੇ, ਮੇਬੀ।
ਆ ਤੁਹਾਡਾ ਏਰੀਆ ਧਾਰ ਬਲਾਕ ਵੀ ਪੈਂਦਾ ਹੈਗਾ, ਦੁਨੇਰਾ ਵੀ ਪੈਂਦਾ ਹੈਗਾ, ਲੇਕਿਨ ਉਹ ਤੁਹਾਡਾ ਜਦ ਕਿ ਇਹ ਕੰਢੀ ਏਰੀਆ ਸਾਰਾ ਹੀ, ਤੇ ਇਸ ਦੇ ਵਿੱਚ ਇਹਨਾਂ ਵੱਲੋਂ ਕਿੰਨੇ ਕੁ ਕੰਮ ਕਰਾਏ ਗਏ ਹੈਗੇ?
ਦੇਖੋ, ਧਾਰ ਬਲਾਕ ਦੇ ਵਿੱਚ ਤੇ ਲੋਕਾਂ ਨੂੰ ਬੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਪਹਾੜੀ ਏਰੀਆ ਹੋਣ ਕਰਕੇ ਖੇਤਾਂ 'ਚ ਫਸਲਾਂ ਵੀ ਨਹੀਂ ਹੁੰਦੀਆਂ। ਸਭ ਤੋਂ ਵੱਡੀ ਮਾਰ ਪੈਂਦੀ ਹੈ ਜਿਹੜੇ ਮਾਈਗ੍ਰੇਟਰੀ ਬਰਡਸ ਆਉਂਦੇ ਆ, ਉਹ ਫਸਲਾਂ ਦਾ ਬਹੁਤ ਨੁਕਸਾਨ ਕਰਦੇ ਆ। ਫਿਰ ਦੂਸਰੀ ਗੱਲ ਜਿਹੜੀ ਆ, ਬੰਦਰਾਂ ਦੀ ਪ੍ਰੋਬਲਮ ਹੈ ਬੜੀ, ਬੰਦਰ ਫਸਲਾਂ ਦਾ ਬਹੁਤ ਨੁਕਸਾਨ ਕਰਦੇ ਆ। ਫਿਰ ਮੈਂ ਮੰਗਿਆ ਸੀ ਕਿ ਪਹਾੜੀ ਏਰੀਆ ਹੋਣ ਕਰਕੇ ਇਹਨਾਂ ਨੂੰ ਥੋੜੀ ਬਿਜਲੀ ਸਸਤੀ ਦਿੱਤੀ ਜਾਏ, ਕਿਉਂਕਿ ਸਾਡਾ 3 ਡੈਮ ਪ੍ਰੋਜੈਕਟ ਜਿਹੜਾ ਉੱਥੇ ਲੱਗਾ, ਤੇ ਬਿਜਲੀ ਮੰਤਰੀ ਨੇ ਉਦੋਂ ਬਿਲਕੁਲ ਡਿਨਾਈ ਕਰਤਾ ਸੀ। ਫਿਰ ਮੈਂ ਉਹਨਾਂ ਕੋਲੋਂ ਮੰਗਿਆ ਸੀ ਕਿ ਪਾਣੀ ਘੱਟੋ ਘੱਟ ਪਾਣੀ ਜਗ੍ਹਾ ਜਗ੍ਹਾ ਪਹੁੰਚ ਜੇ, ਘਰ ਘਰ ਪਹੁੰਚ ਜੇ। ਲੇਡੀਜ਼ 10-10 ਕਿਲੋਮੀਟਰ, 5-5 ਕਿਲੋਮੀਟਰ ਚੱਲ ਕੇ ਜਾਂਦੀਆਂ, ਪੀਣ ਵਾਲਾ ਪਾਣੀ ਅਵੇਲੇਬਲ ਨਹੀਂ ਹੈ। ਪਰ ਬਦਕਿਸਮਤੀ ਹੈ ਕਿ ਮੈਂ ਇਹਨਾਂ ਦਾ ਨਹੀਂ ਕਰਵਾ ਪਾਇਆ। ਆਵਾਜ਼ ਜ਼ਰੂਰ ਚੁੱਕੀ ਹੈ। ਮੈਂ ਕਿਹਾ ਇੱਕ ਵਾਰੀ ਝੀਲ ਦਾ ਪਾਣੀ ਪੀ ਕੇ ਕੋਈ ਲੀਡਰ ਦੇਖੇ, ਮੇਰੇ ਖਿਆਲ 2 ਮਹੀਨੇ ਹਸਪੀਟਲਾਈਜ਼ ਰਹਿਣਾ ਪਏ। ਸਾਡੇ ਸਾਥੀ, ਮਾਵਾਂ, ਭੈਣਾਂ, ਬੱਚੇ ਉਹ ਪਾਣੀ ਪੀਣ ਤੇ ਮਜਬੂਰ ਹੈ।
ਸਰ, ਜਿਸ ਤਰ੍ਹਾਂ ਕਿ ਇਹਨਾਂ ਨੇ ਇੱਕ ਹੋਰ ਸਕੀਮ ਕੱਢੀ ਸੀਗੀ, ਜਿਸਕੀ ਖੇਤ ਉਸਕੀ ਰੇਤ, ਲੇਕਿਨ ਕਈ ਹੜ੍ਹ ਆਏ, ਕਈ ਲੋਕਾਂ ਦਾ ਨੁਕਸਾਨ ਹੋਇਆ। ਕਿਆ ਇਹ ਸਰਕਾਰ ਨੇ ਕੋਈ ਕੰਮ ਕਰਾਇਆ, ਲੋਕਾਂ ਨੂੰ ਕੋਈ ਮੁਆਵਜ਼ਾ ਵਗੈਰਾ ਦਿੱਤਾ? ਤੁਹਾਡੇ ਹਲਕੇ ਦੇ ਵਿੱਚ ਵੀ ਜਿਹੜਾ ਪਾਣੀ ਜਿਹੜਾ ਉਹ ਚੜ ਗਿਆ ਸੀਗਾ, ਕਿੰਨਾ ਕੁ ਨੁਕਸਾਨ ਹੋਇਆ ਸੀਗਾ ਉਸ ਟਾਈਮ ਤੇ ਔਰ ਕਿੰਨੀ ਕੁ ਮਦਦ ਕੀਤੀ ਹੈ ਸਰਕਾਰ ਨੇ?
ਦੇਖੋ, ਇਹਨਾਂ ਨੇ ਨਾ ਐਮਐਲਏਜ਼ ਦੇ ਜਿਹੜਾ ਵਿਸ਼ੇਸ਼ ਅਧਿਕਾਰ ਹੈ ਉਹਦਾ ਹਨਨ ਕੀਤਾ ਅਫਸਰਾਂ ਨੇ, ਕਿਉਂਕਿ ਇੱਕ ਐਮਐਲਏ ਜਿਹੜਾ ਲੋਕਾਂ ਦਾ ਚੁਣੇ ਦਾ ਨੁਮਾਇੰਦਾ ਹੈ, ਅਗਰ ਉਹ ਆਪੋਜੀਸ਼ਨ ਦਾ ਵੀ ਹੈ, ਉਹਨੂੰ ਹਰ ਕੰਮ ਦੇ ਵਿੱਚ ਪ੍ਰਾਇੋਰਟੀ ਦਿੱਤੀ ਜਾਣੀ ਚਾਹੀਦੀ ਹੈ, ਉਹਦੀ ਇਨਵੋਲਵਮੈਂਟ ਹੋਣੀ ਚਾਹੀਦੀ ਹੈ, ਤਾਂ ਜੋ ਲੋਕੀ ਜਿਸਲੇ ਸਾਨੂੰ ਜਵਾਬ ਸਾਡੇ ਕੋਲ ਮੰਗਦੇ ਆ, ਅਸੀਂ ਉਹਦਾ ਆਨਸਰ ਦੇ ਸਕੀਏ, ਕਹਿ ਸਕੀਏ ਕਿ ਹਾਂ, ਸਰਕਾਰ ਨੇ ਇਹ ਕੰਮ ਕੀਤਾ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਕਿਸੇ ਵੀ ਅਥਾਰਟੀ ਨੇ ਸਾਨੂੰ ਕੰਟੈਕਟ ਨਹੀਂ ਕੀਤਾ ਔਰ ਸਿੱਧੋ ਸਿੱਧੀ ਵੈਸੇ ਪੈਸੇ ਆਏ ਲੋਕਾਂ ਨੂੰ, ਕਈਆਂ ਨੂੰ ਗ੍ਰਾਂਟਾਂ ਮਿਲੀਆਂ, ਪਰ ਕਿੰਨੇ ਪਰਸੈਂਟ ਮਿਲੀਆਂ ਇਹਦਾ ਸਾਨੂੰ ਕੋਈ ਡਾਟਾ ਉਹਨਾਂ ਨੇ ਨਹੀਂ ਦਿੱਤਾ। ਹੁਣ ਰਾਸ਼ਨ ਕਾਰਡਾਂ ਦੀ ਪ੍ਰੋਬਲਮ ਆਈ ਲੋਕਾਂ ਨੂੰ, ਉਹਦੇ ਨਾਲ ਵੀ ਜੂਝਣਾ ਪੈ ਰਿਹਾ ਕਿ ਇੰਨੇ ਕੱਟੇ ਗਏ, ਇੰਨੇ ਕੱਟੇ ਜਾਣੇ ਆ। ਸੋ ਔਨ the whole ਕਰਕੇ ਕੋਈ ਸੈਟੀਸਫੈਕਟਰੀ ਰਿਜ਼ਲਟ ਨਹੀਂ ਰਿਹਾ।
ਤੇ ਕੀ ਲੱਗਦਾ ਉਹ ਕਾਂਗਰਸ ਪਾਰਟੀ ਆਪਣੀ ਸਰਕਾਰ ਬਣਾਏਗੀ?
2027 ਚ। ਔਰ ਇਹਦੀ ਮੈਨੂੰ ਪੂਰਨ ਉਮੀਦ ਹੈ, ਕਿਉਂਕਿ ਲੋਕਾਂ ਦਾ ਰੁਝਾਨ ਕਾਂਗਰਸ ਵੱਲ ਜਾ ਰਿਹਾ। ਉਹਨਾਂ ਨੂੰ ਇਹੋ ਹੀ ਲੱਗਦਾ ਕਿ ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਹੈ, 100 ਨੁਕਸ ਹੋਣ, ਕਾਂਗਰਸ ਦੇ ਰਾਜ ਦੇ ਵਿੱਚ ਲਾਅ ਐਂਡ ਆਰਡਰ ਪ੍ਰੋਪਰ ਰਿਹਾ, ਲੋਕਾਂ ਦੇ ਬਣਦੇ ਹੱਕ ਉਹਨਾਂ ਨੂੰ ਮਿਲੇ ਆ, ਸੜਕਾਂ ਦੇ ਵਾਸਤੇ ਉਹਨਾਂ ਨੂੰ ਧਰਨੇ ਨਹੀਂ ਲਾਣੇ ਪਏ। ਹੁਣ ਮੇਰੇ ਹਲਕੇ ਦੇ ਵਿੱਚ ਇੱਕ ਪਿੰਡ ਪੈਂਦਾ ਪੰਗੂੜੀ, ਉਹਨਾਂ ਨੇ ਵੀ ਬਾਈਕਾਟ ਕੀਤਾ ਤਿੰਨ ਚਾਰ ਪੰਚਾਇਤਾਂ ਨੇ। ਉਹਨਾਂ ਦਾ ਕੀ ਕਸੂਰ ਆ ਵਿਚਾਰਿਆਂ ਦਾ? ਉੱਥੇ ਵੀ ਲੋਕੀ ਟੈਕਸ ਦਿੰਦੇ ਆ, ਸਰਕਾਰ ਦਾ ਜਿਹੜਾ ਜੋ ਕੋਸ਼ ਹੈ ਉਹਦੇ 'ਚ ਆਪਣੇ ਹਾਰਡ ਅਰਨਡ ਮਨੀ ਜਮ੍ਹਾਂ ਕਰਾਉਂਦੇ ਆ। ਪੁਲ ਕਰਕੇ ਲੋਕਾਂ ਨੂੰ, ਮੇਰੇ ਕੋਲ ਵੀਡੀਓਜ਼ ਹੈ, ਮੈਂ ਚੇਅਰਮੈਨ ਮੰਡੀ ਬੋਰਡ ਉਹਨਾਂ ਨੂੰ ਵੀ ਪਾਈ, ਮਿਨਿਸਟਰ ਹੈ ਜਿਹੜੇ, ਮੇਰੇ ਕੋਲ ਰਸੀਦ ਪਈ, ਉਹਨਾਂ ਨੂੰ ਮੈਂ ਲਿਖਤ ਰੂਪ ਦੇ ਵਿੱਚ ਭੇਜਿਆ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਰੇਂਗੀ ਕਿ ਉਹ ਪੁਲ ਬਣ ਜੇ ਤੇ ਲੋਕਾਂ ਨੂੰ ਰਾਹਤ ਮਿਲ ਜੇ। ਤੇ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਾਂਗਾ, ਲੋਕੀ ਅਰਥੀਆਂ ਲੈ ਕੇ ਖੱਡਾਂ ਚੋਂ ਲੰਘ ਰਹੇ ਆ। ਔਰ ਮੇਰੇ ਦਿਲ ਤੇ ਵੀ ਉਸ ਗੱਲ ਦਾ ਦਰਦ ਹੈ, ਪਰ ਬਦਕਿਸਮਤੀ ਹੈ ਲੋਕੀ ਹਰ ਗੱਲ ਦਾ ਕ੍ਰੈਡਿਟ ਤੇ ਨਹੀਂ ਦਿੰਦੇ, ਪਰ ਡਿਸਕ੍ਰੈਡਿਟ MLA ਨੂੰ ਦੇ ਦਿੰਦੇ ਆ।
ਤੇ ਕੀ ਲੱਗਦਾ ਉਹ ਆਏਗੀ ਸਰਕਾਰ ਜੀ?
ਕਾਂਗਰਸ ਸਰਕਾਰ ਪੱਕਾ ਆਏਗੀ ਜੀ। ਲੋਕਾਂ ਨੇ ਅਗਰ ਪੰਜਾਬ ਦਾ ਸਹੀ ਡਾਇਰੈਕਸ਼ਨ 'ਚ ਲੈ ਕੇ ਜਾਣਾ ਤੇ ਇੱਕੋ ਵਿਕਲਪ ਰਹੇਗਾ ਕਿ ਕਾਂਗਰਸ ਪਾਰਟੀ ਨੂੰ ਇੱਕ ਮੌਕਾ ਦੇ ਕੇ ਦੇਖਣ, ਔਰ ਮੈਨੂੰ ਪੂਰਨ ਉਮੀਦ ਹੈ ਕਿ ਲੋਕੀ ਆਪਣਾ ਆਸ਼ੀਰਵਾਦ ਦੇਣਗੇ।
ਜੀ ਬਿਲਕੁਲ, ਇਹ ਸੀ ਜਿਹੜੇ ਸੁਜਾਨਪੁਰ ਦੇ MLA, ਜਿਹੜੇ ਇਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈਗਾ ਕਿ ਲੋਕਾਂ ਨੂੰ ਇੱਕ ਵਾਰੀ ਕਾਂਗਰਸ ਪਾਰਟੀ ਦੇ ਉੱਤੇ ਜਿਹੜਾ ਉਹ ਭਰੋਸਾ ਦਿਖਾਣਾ ਚਾਹੀਦਾ, ਜਿਸ ਕਰਕੇ ਜਿਹੜਾ ਨਸ਼ਾ ਮੁਕਤ ਜਿਹੜਾ ਪੰਜਾਬ ਹੈਗਾ, ਰੰਗਲਾ ਪੰਜਾਬ ਹੈਗਾ, ਇਸ ਨੂੰ ਜਿਹੜੀ ਸੋਨੇ ਦੀ ਚਿੜੀਆ ਵਰਗਾ ਜਿਹੜਾ ਉਹ ਬਣਾਇਆ ਜਾ ਸਕੇ। ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।